ਬਲਬੀਰ ਸਿੰਘ ਪੰਨੂ ਵੱਲੋਂ ਫਤਿਹਗੜ੍ਹ ਚੂੜੀਆਂ ਦੀਆਂ ਵੱਖ-ਵੱਖ ਵਾਰਡਾਂ 'ਚ ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਭਰਿਆ ਗਿਆ ਜੋਸ਼। ਵਾਰਡ ਨੰਬਰ ਤਿੰਨ 'ਚ ਕਿਰਪਾਲ ਸਿੰਘ ਸੰਧੂ ਦੀ ਦੇਖ ਰੇਖ ਹੇਠ ਕਰਵਾਈ ਮੀਟਿੰਗ। ਵੱਡੀ ਗਿਣਤੀ ਵਿੱਚ ਵੱਖ-ਵੱਖ ਰਵਾਇਤੀ ਪਾਰਟੀਆਂ ਦੇ ਪਰਿਵਾਰ ਛੱਡ ਆਪ 'ਚ ਹੋਏ ਸ਼ਾਮਲ। ਜਿਉਂ-ਜਿਉਂ ਚੋਣਾਂ ਦੀ ਤਰੀਕ ਨੇੜੇ ਆਉਂਦੀ ਜਾ ਰਹੀ ਹੈ, ਤਿਉਂ-ਤਿਉਂ ਹੀ ਹਲਕਾ ਫਤਿਹਗੜ੍ਹ 'ਚ ਬਲਬੀਰ ਸਿੰਘ ਪੰਨੂ ਵੱਲੋਂ ਮੀਟਿੰਗਾਂ ਦਾ ਸਿਲਸਿਲਾ ਹੋਰ ਤੇਜ਼ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਇੱਕ ਅਤੇ ਵਾਰਡ ਨੰਬਰ ਤਿੰਨ ਵਿੱਚ ਭਰਵੀਆਂ ਮੀਟਿੰਗਾਂ ਕਰਵਾਈਆਂ ਗਈਆਂ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ। ਇਸ ਮੌਕੇ ਬਲਬੀਰ ਸਿੰਘ ਪੰਨੂ ਵੱਲੋਂ ਵਾਰਡ ਨੰਬਰ ਤਿੰਨ 'ਚ ਕਿਰਪਾਲ ਸਿੰਘ ਸੰਧੂ ਦੀ ਅਗਵਾਈ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਰਵਾਇਤੀ ਪਾਰਟੀਆਂ ਦੇ ਆਗੂ ਅਤੇ ਵਰਕਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਬਲਬੀਰ ਸਿੰਘ ਪੰਨੂ ਦੀ ਅਗਵਾਈ ਕਬੂਲੀ ਗਈ। ਵਾਰਡ ਨੰਬਰ ਤਿੰਨ ਵਿੱਚ ਕਿਰਪਾਲ ਸਿੰਘ ਸੰਧੂ ਦੀ ਪ੍ਰੇਰਨਾ ਸਦਕਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਵੱਖ-ਵੱਖ ਰਵਾਇਤੀ ਪਾਰਟੀਆਂ ਦੇ ਵਲੰਟੀਅਰਾਂ ਨੂੰ ਬਲਬੀਰ ਸਿੰਘ ਪੰਨੂ ਵੱਲੋਂ ਸਿਰਪਾਊ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਕਿਹਾ ਕਿ ਜੋ ਵੀ ਵੱਖ-ਵੱਖ ਪਾਰਟੀਆਂ ਵਿੱਚੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ, ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸ਼ੈਰੀ ਕਲਸੀ ਦੇ ਹੱਕ 'ਚ ਵੱਡੀ ਹਨੇਰੀ ਝੁੱਲ ਰਹੀ ਹੈ ਅਤੇ ਵਿਰੋਧੀ ਪਾਰਟੀਆਂ ਨੂੰ ਇੱਕ ਵਾਰ ਫਿਰ ਮੂੰਹ ਦੀ ਖਾਣੀ ਪਵੇਗੀ। ਉਹਨਾਂ ਨੇ ਕਿਹਾ ਕਿ ਚੋਣਾਂ ਤੋਂ ਬਾਅਦ ਫਤਿਹਗੜ੍ਹ ਚੂੜੀਆਂ 'ਚ ਵਿਕਾਸ ਦੇ ਕੰਮਾਂ 'ਚ ਹੋਰ ਤੇਜ਼ੀ ਲਿਆਂਦੀ ਜਾਵੇਗੀ ਤੇ ਜੋ ਵਿਕਾਸ ਦੇ ਕੰਮ ਰਹਿ ਗਏ ਹਨ, ਉਹਨਾਂ ਨੂੰ ਤੁਰੰਤ ਚਾਲੂ ਕਰਾ ਕੇ ਪੂਰਾ ਕੀਤਾ ਜਾਵੇਗਾ। ਵਾਰਡ ਨੰਬਰ ਤਿੰਨ ਤੋਂ ਬਾਅਦ ਵਾਰਡ ਨੰਬਰ ਇੱਕ ਵਿੱਚ ਵੀ ਬਲਬੀਰ ਸਿੰਘ ਪੰਨੂ ਵੱਲੋਂ ਭਰਵੀਂ ਮੀਟਿੰਗ ਕੀਤੀ ਗਈ, ਜਿਸ ਦਾ ਆਯੋਜਿਤ ਰਾਮ ਸਿੰਘ ਵੱਲੋਂ ਕੀਤਾ ਗਿਆ। ਇਸ ਮੌਕੇ ਵੀ ਵੱਡੀ ਗਿਣਤੀ ਵਿੱਚ ਆਪ ਵਲੰਟੀਅਰ ਸ਼ਾਮਲ ਹੋਏ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਬੋਲਦਿਆਂ ਕਿਹਾ ਕਿ ਜਿਸ ਤਰ੍ਹਾਂ ਭਰਵੀਆਂ ਫਤਿਹਗੜ੍ਹ ਚੂੜੀਆਂ 'ਚ ਮੀਟਿੰਗਾਂ ਹੋ ਰਹੀਆਂ, ਇਸ ਤਰ੍ਹਾਂ ਦੇ ਹੀ ਸ਼ੈਰੀ ਕਲਸੀ ਦੇ ਹੱਕ 'ਚ ਨਤੀਜੇ ਆਉਣਗੇ ਤੇ ਵੱਡੀ ਗਿਣਤੀ ਵਿੱਚ ਸ਼ੈਰੀ ਕਲਸੀ ਹਰ ਵਾਰਡ ਵਿੱਚੋਂ ਜਿੱਤ ਪ੍ਰਾਪਤ ਕਰਨਗੇ।
ਰੋਡ ਸ਼ੋਅ ਸੀ, ਇਸ ਨਾਲ ਤੁਹਾਨੂੰ ਤੇ ਤੁਹਾਡੇ ਵਰਕਰਾਂ ਨੂੰ ਕਿਹੋ ਜਿਹਾ ਉਤਸ਼ਾਹ ਮਿਲਿਆ?
ਸਭ ਤੋਂ ਪਹਿਲਾਂ ਜੀ ਕੱਲ੍ਹ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ, ਉਹਨਾਂ ਦਾ ਧੰਨਵਾਦ। ਤੇ ਮੈਂ ਸਾਰੀ ਫਤਿਹਗੜ੍ਹ ਦੀ ਜਿੰਨੀ ਵੀ ਸਮੂਹ ਸੰਗਤ ਜਿਨ੍ਹਾਂ ਨੇ ਯੋਗਦਾਨ ਪਾਇਆ, ਬਹੁਤ ਗਰਮੀ ਸੀ, ਗਰਮੀ ਦੇ ਵਿੱਚ ਵੀ ਬੜਾ ਪਿਆਰ ਬੜਾ ਸਤਿਕਾਰ ਦਿੱਤਾ ਸੰਗਤ ਨੇ, ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਦੇਖ ਹੀ ਲਿਆ ਤੁਸੀਂ ਰੋਡ ਸ਼ੋਅ ਦੇ ਵਿੱਚ ਵੀਹ ਹਜ਼ਾਰ ਤੋਂ ਪਲੱਸ ਸੰਗਤ ਸੀ। ਸੰਗਤ ਦਾ ਮੈਂ ਧੰਨਵਾਦ ਕਰ ਰਿਹਾ। ਮੈਨੂੰ ਪਤਾ ਹੈ ਚਾਰ ਤਰੀਕ ਨੂੰ ਰਿਜ਼ਲਟ ਤੇ ਬਹੁਤ ਵਧੀਆ ਆਉਣਾ। ਅੱਜ ਸਾਡੇ ਵਿੱਚ ਸਰਦਾਰਨੀ ਚਰਨਜੀਤ ਕੌਰ ਵਾਰਡ ਨੰਬਰ ਤਿੰਨ ਤੋਂ ਜੋ ਮੌਜੂਦਾ ਐਮ ਸੀ ਨੇ, ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ। ਸਾਡਾ ਵੀਰ ਕਿਰਪਾਲ ਸਿੰਘ ਜੀ ਜੋ ਕਾਂਗਰਸ ਪਾਰਟੀ ਦੇ ਵਿੱਚ ਜ਼ਿਲ੍ਹੇ ਦੇ ਅਹੁਦੇਦਾਰ ਸੀ, ਜ਼ਿਲ੍ਹਾ ਜਨਰਲ ਸਕੱਤਰ ਸਨ। ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ, ਵੈਸੇ ਮਾਨ ਸਾਹਿਬ ਦੀ ਜਿੱਦਣ ਰੈਲੀ ਸੀ ਉਸ ਦੇ ਲਈ ਆਪਾਂ ਇਹਨਾਂ ਨੂੰ ਸਰੋਪਾ ਪਾ ਕੇ ਸਾਡੇ ਵੀਰ ਸ਼ੈਰੀ ਕਲਸੀ ਨੂੰ ਜੁਆਇਨ ਕਰ ਲਿਆ ਗਿਆ ਸੀ। ਅੱਜ ਰਸਮੀ ਤੌਰ ਤੇ, ਕਿਉਂਕਿ ਵਾਰਡ ਦੇ ਵਿੱਚ ਸੰਗਤ ਸੀ ਇਹਨਾਂ ਦੇ ਨਾਲ ਕਾਫੀ, ਰਸਮੀ ਤੌਰ ਤੇ ਅੱਜ ਪੂਰੀ ਆਪਣੀ ਟੀਮ ਦੇ ਨਾਲ ਸਾਡੇ ਸਤਿਕਾਰਯੋਗ ਮਾਤਾ ਜੀ ਐਮ ਸੀ ਜੋ ਇਹਨਾਂ ਦੇ ਮਾਤਾ ਜੀ ਨੇ, ਸਾਰੀ ਆਪਣੀ ਟੀਮ ਦੇ ਨਾਲ ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਮੈਂ ਜੀ ਆਇਆਂ ਆਖਦਾ, ਧੰਨਵਾਦ ਵੀ ਕਰਦਾ ਤੇ ਭਰੋਸਾ ਵੀ ਦਵਾਉਂਦਾ ਵਾਰਡ ਦੀ ਸਾਰੀ ਸਾਧ ਸੰਗਤ ਨੂੰ ਕਿ ਵਾਰਡ ਦੀ ਸੰਗਤ ਇਕਜੁੱਟ ਹੋ ਕੇ ਸ਼ੈਰੀ ਕਲਸੀ ਦੇ ਹੱਕ ਦੇ ਵਿੱਚ ਵੋਟਾਂ ਪਾਓ। ਸ਼ੈਰੀ ਕਲਸੀ ਨੂੰ ਅਸੀਂ ਭਰਾ ਨੂੰ ਐਮਪੀ ਬਣਾ ਕੇ ਭੇਜੀਏ, ਤਾਂ ਜੋ ਸੈਂਟਰ ਸਰਕਾਰ ਦੇ ਵਿੱਚ ਸਾਡਾ ਭਰਾ ਹੋਊਗਾ, ਜਿਹੜਾ ਕੋਈ ਸੈਂਟਰ ਦੇ ਵਿੱਚ ਸਾਡਾ ਹੱਕ ਬਣਦਾ ਸਾਡੇ ਕੋਲ ਲੈ ਕੇ ਆਇਆ ਕਰੂਗਾ। ਔਰ ਵਾਰਡਾਂ ਨੂੰ ਮੈਂ ਸਾਰੀਆਂ ਵਾਰਡਾਂ ਨੂੰ, ਸ਼ਹਿਰ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਦੋ ਹਜ਼ਾਰ ਸਤਾਈ ਤੋਂ ਪਹਿਲੋਂ ਪਹਿਲੋਂ ਮੈਂ ਸ਼ਹਿਰ ਦੀ ਗੰਦਗੀ ਨੂੰ ਖਤਮ ਕਰ ਦੂੰਗਾ। ਦੋ ਹਜ਼ਾਰ ਸਤਾਈ ਦੇ ਵਿੱਚ ਫਤਵਾ ਮੈਨੂੰ ਤਾਂ ਦੇਣ, ਵੋਟਾਂ ਮੈਨੂੰ ਤਾਂ ਪਾਉਣ, ਜੇ ਸ਼ਹਿਰ ਦੇ ਵਿੱਚ ਮੈਂ ਕੁਝ ਕਰੂੰਗਾ। ਤੇ ਸ਼ਹਿਰ ਦੀਆਂ ਮੁਸ਼ਕਿਲਾਂ, sewerage, lighting system, C C T V ਕੈਮਰੇ, ਬਿਜਲੀ ਦੀ ਤਾਰੇ, ਕਾਫੀ ਕਾਫੀ ਕੰਮ ਹੋਣ ਵਾਲੇ। ਸ਼ਹਿਰ ਨੂੰ ਇੱਕ ਮੈਂ ਵਧੀਆ ਸੁੰਦਰੀਕਰਨ ਸ਼ਹਿਰ ਬਣਾ ਕੇ ਦਊਂਗਾ। ਬੱਸ ਸਟੈਂਡ ਪਾਸ ਹੋ ਗਿਆ ਹੈ। ਬੱਸ ਸਟੈਂਡ ਦਾ ਕੰਮ ਮੈਂ ਜੂਨ ਮਹੀਨੇ ਦੇ ਵਿੱਚ ਵਿੱਚ, ਜੂਨ ਜਾਂ ਫਸਟ ਜੁਲਾਈ ਦੇ ਵਿੱਚ ਵਿੱਚ ਆਪਾਂ ਉਦਘਾਟਨ ਕਰਾਂਗੇ। ਬੱਸ ਸਟੈਂਡ ਦਾ ਕੰਮ ਵੀ ਸ਼ੁਰੂ ਹੋਇਆ। ਸੀਵਰੇਜ ਦਾ ਜਿਹੜਾ ਕੰਮ ਹੈ ਉਹ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਛੇਤੀ ਛੇਤੀ ਤੋਂ ਛੇਤੀ ਸ਼ਹਿਰ ਦੇ ਵਿੱਚ ਮੇਰਾ ਇੱਕ ਪਲਾਨ ਤਿਆਰ ਕੀਤਾ ਹੋਇਆ। ਮੈਂ ਸੀਵਰੇਜ ਬੋਰਡ ਦੇ ਨਾਲ ਮੀਟਿੰਗ ਹੋਈ ਸੀ ਚੋਣ ਜਾਬਤਾ ਤੋਂ ਪਹਿਲਾਂ, ਪੰਜਾਹ ਕਰੋੜ ਦੀ ਲਾਗਤ ਦੇ ਨਾਲ, ਤਕਰੀਬਨ ਪੰਤਾਲੀ ਔਰ ਪੰਜਾਹ ਕਰੋੜ ਦੀ ਲਾਗਤ ਦੇ ਨਾਲ ਸ਼ਹਿਰ ਦੇ ਵਿੱਚ ਸੀਵਰੇਜ ਪਾਉਣਾ, ਪੂਰੇ ਸ਼ਹਿਰ ਦਾ ਇੱਕ ਸਾਂਝਾ ਸੀਵਰੇਜ ਪਾਵਾਂਗੇ, ਕਿਉਂਕਿ ਸ਼ਹਿਰ ਦੇ ਵਿੱਚ ਬਾਰਿਸ਼ ਦੇ ਪੰਜ ਮਿੰਟ ਬਾਰਿਸ਼ ਨਹੀਂ ਹੁੰਦੀ ਤੇ ਮੱਛੀ ਮੰਡੀ, ਬੱਸ ਸਟੈਂਡ, ਪੂਰਾ ਇਲਾਕਾ ਗੋਡੇ ਗੋਡੇ ਪਾਣੀ ਹੋ ਜਾਂਦਾ। ਮੱਛੀ ਮੱਛੀ ਮੰਡੀ ਦੇ ਵਿੱਚ ਭਾਵੇਂ ਮੱਛੀ ਪਾ ਲਓ, ਮੱਛੀ ਪਾਲਣ ਬਣਾ ਲਓ, ਇੱਦਾਂ ਦਾ ਹੋ ਜਾਂਦਾ ਉੱਥੇ। ਇਸ ਕਰਕੇ ਪਤਾ ਨਹੀਂ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਮੈਨੂੰ ਨਹੀਂ ਪਤਾ ਨਾ ਸਮਝ ਇਹਨਾਂ ਦੀ ਆਉਂਦੀ ਵੀ ਕੀ ਕਰਦੇ ਰਹੇ ਆ, ਧਿਆਨ ਨਹੀਂ ਦਿੰਦੇ ਰਹੇ, ਧਿਆਨ ਦੇਣਾ ਚਾਹੀਦਾ ਸੀ। ਫਤਿਹਗੜ੍ਹ ਸ਼ਹਿਰ ਦੇ ਨਾਲ ਸਾਡਾ ਹਲਕੇ ਦੀ ਸ਼ਾਨ ਹੈ ਫਤਿਹਗੜ੍ਹ ਸ਼ਹਿਰ। ਔਰ ਫਤਿਹਗੜ੍ਹ ਸ਼ਹਿਰ ਦੀ ਜੇ ਮੈਂ ਹਿਸਟਰੀ ਦੀ ਗੱਲ ਕਰਾਂ, ਬਹੁਤ ਵਧੀਆ ਇਤਿਹਾਸਕ ਹਿਸਟਰੀ ਹੈ ਫਤਿਹਗੜ੍ਹ ਸ਼ਹਿਰ। ਫਤਿਹਗੜ੍ਹ ਸ਼ਹਿਰ ਨੂੰ ਸੁੰਦਰੀਕਰਨ ਸ਼ਹਿਰ ਬਣਾਵਾਂਗਾ। ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਫਤਿਹਗੜ੍ਹ ਸ਼ਹਿਰ ਦੇ ਵਾਸੀ ਵੱਧ ਚੜ੍ਹ ਕੇ ਇੱਕ ਤਰੀਕ ਨੂੰ ਵੋਟ ਪਾਉਣ ਜਾਣ, ਔਰ ਵੋਟ ਪਾਉਣ ਤੋਂ ਪਹਿਲਾਂ ਇਹ ਜ਼ਰੂਰ ਵੇਖਣ ਕਿਹੜੀ ਪਾਰਟੀ ਦਾ ਲੀਡਰ ਕਿੱਦਾਂ ਦਾ ਹੈ, ਕਿਹੜੀ ਪਾਰਟੀ ਕਿੱਦਾਂ ਦੀ ਹੈ, ਸੀ ਐਮ ਕਿੱਦਾਂ ਦਾ ਹੈ, ਕਿਹੜੀ ਪਾਰਟੀ ਨੇ ਕੀ ਕੀਤਾ, ਪਝੱਤਰਾਂ ਸਾਲਾਂ ਦਾ ਦੂਸਰੀਆਂ ਪਾਰਟੀਆਂ ਦਾ ਰਿਪੋਰਟ ਕਾਰਡ, ਔਰ ਆਪਣੇ ਧੀਆਂ ਪੁੱਤਾਂ ਦੇ ਚਿਹਰੇ ਵੱਲ ਵੋਟ ਵੇਖ ਕੇ ਜ਼ਰੂਰ ਵੋਟ ਵੇਖ ਕੇ ਪਾਉਣ ਜਾਣ। ਔਰ ਸ਼ੈਰੀ ਕਲਸੀ ਤੁਹਾਡਾ ਬੱਚਾ ਹੈ, ਤੁਹਾਡਾ ਆਪਣੇ ਆਪ ਵਰਗਾ ਹੈ। ਇੱਕ ਤਰੀਕ ਨੂੰ ਸ਼ੈਰੀ ਕਲਸੀ ਨੂੰ ਵੋਟ ਪਾ ਕੇ ਕਾਮਯਾਬ ਕਰੋ। ਮੈਂ ਗਰੰਟੀ ਦਿੰਦਾ ਕਿ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਕੰਮ ਨੇ ਜਿਹੜੇ, ਸ਼ਹਿਰ ਦੇ ਕੰਮਾਂ ਦੇ ਵਿੱਚ ਮੈਂ ਕਮੀ ਨਹੀਂ ਕਰ ਦਊਂਗਾ। ਸੌ ਪਰਸੈਂਟ ਕੰਮ ਦੇ ਵਿੱਚੋਂ ਮੈਂ ਅੱਸੀ ਪਰਸੈਂਟ ਕੰਮ ਦੋ ਤਿੰਨਾਂ ਸਾਲਾਂ ਦੇ ਵਿੱਚ ਵਿੱਚ ਬਣੀ।
ਸਰ, ਕੱਲ੍ਹ ਪ੍ਰਧਾਨ ਮੰਤਰੀ ਦੀਨਾਨਗਰ ਆਏ ਸੀ, ਇਸ ਨਾਲ ਸ਼ੈਰੀ ਕਲਸੀ ਦੀ ਚੋਣ ਮੁਹਿੰਮ ਤੇ ਕੋਈ ਪ੍ਰਭਾਵ ਪਵੇਗਾ?
ਦੇਖੋ ਜੀ, ਪ੍ਰਧਾਨ ਮੰਤਰੀ ਜੀ ਚਲੋ ਸਤਿਕਾਰਯੋਗ ਨੇ, ਪਿੰਡਾਂ ਦੇ ਵਿੱਚ ਤੇ ਬੀਜੇਪੀ ਦਾ ਸਰੋਪਾ ਹੀ ਪਾਈਏ ਤੇ ਕੋਈ ਪਿੰਡ 'ਚ ਨਹੀਂ ਵੜਨ ਦਿੰਦਾ ਯਾਰ। ਸਰੋਪਾ ਪਾ ਕੇ ਤੁਸੀਂ ਕਿਸੇ ਦਿਨ ਆ ਮਾਈਕ ਤੋਂ ਬਿਨਾਂ ਨਾ, ਤੂੰ ਮੇਰਾ ਵੀਰ ਮਾਈਕ ਤੋਂ ਬਿਨਾਂ ਸਰੋਪਾ ਪਾ ਕੇ ਤੇ ਪਿੰਡ ਦੇ ਗਲੀਆਂ ਦੇ ਵਿੱਚੋਂ ਵੀ ਲੰਘ ਕੇ ਬਾਹਰ ਆ ਜੀ ਤੇ ਫਿਰ ਮੈਨੂੰ ਫੋਨ ਕਰੀ। ਮੈਂ ਭਰਾ ਨੂੰ ਕਹਿ ਰਿਹਾ, ਮੇਰਾ ਭਰਾ ਕਿਸੇ ਦਿਨ ਮੋਟਰਸਾਈਕਲ ਨਵੀਂ ਤੇ ਗਲ ਦੇ ਵਿੱਚ ਸਰੋਪਾ ਪਾਵੀਂ, ਫੁੱਲ ਲੱਭਣਾ ਚਾਹੀਦਾ ਬਸ, ਤੇ ਜਾਂ ਫੁੱਲ ਦਾ ਝੰਡਾ ਮੋਢੇ ਤੇ ਰੱਖ ਲਈ ਤੇ ਮੋਢੇ ਤੇ ਰੱਖ ਕੇ ਕਿਸੇ ਵੀ ਪਿੰਡ ਦੇ ਵਿੱਚ ਇੱਕ ਚੱਕਰ ਲਾ ਕੇ ਤੇ ਬਾਹਰ ਸੇਫ ਬਾਹਰ ਆਉਣਾ। ਕਿਉਂਕਿ ਮੈਂ ਮਾੜਾ ਸ਼ਬਦ ਨਹੀਂ ਕਿਸੇ ਨੂੰ ਬੋਲਣਾ। ਤੀਹਾਂ ਦਸਾਂ ਰੁਪਈਆਂ ਦੀ ਆਈਟਮ ਹੈ, ਮੰਨ ਕੇ ਚੱਲੋ, ਤੇ ਦਸਾਂ ਰੁਪਈਆਂ ਦੀ ਆਈਟਮ ਹੈ, ਪੰਜਾਹ ਰੁਪਈਏ ਉੱਤੇ ਖਰਚਾ ਆਉਣ ਡਿਆ। ਇਹ ਕਿਉਂ ਕਿਹਾ ਭਲਾ ਮੈਂ? ਦਸ ਬੰਦੇ ਇਕੱਠੇ ਹੋਏ ਹੁੰਦੇ ਨੇ ਮੀਟਿੰਗ 'ਚ ਤੇ ਡੇਢ ਸੌ ਬੰਦਾ ਸਾਡਾ ਭਰਾ ਮੁਲਾਜ਼ਮ ਲੱਗਾ ਹੁੰਦਾ ਉੱਥੇ। ਮੀਟਿੰਗ ਤੋਂ ਬਾਅਦ ਮੁਲਾਜ਼ਮ ਲਾਉਣੇ ਪੈਂਦੇ ਨੇ, ਕੋਈ ਪੱਥਰ ਨਾ ਮਾਰ ਦੇ।